ਆਈ ਦੀ ਫਤਿਹ ਜੀ। ਸਾਰੀ ਸੰਗਤ ਨੂੰ ਪਤਾ ਜੋੜ ਮੇਲਾ ਚੱਲਣਾ ਬਾਬੇ ਬੁੱਢੇ ਦਾ। ਸਾਰੀ ਸੰਗਤ ਨੂੰ ਪਤਾ ਉਹ ਵੀਰ ਭਾ ਦੋਤੀ ਸਾਹਿਬ ਦੇ ਦੋ ਸਾਰੇ ਭਾ ਛੇਰਾ ਤਰਦੇ ਆ ਮੋਆ ਆਦੇ ਹੀਰੇ ਸਾਰੇ ਹੀਰੇ ਤਿੰਨਾਂ ਨਾਂ ਨਹੀਂ ਆਣੇ ਦਿੱਤੇ।
ਅੱਛਾ ਜੀ।
ਸਾਰੇ ਖਾਂਦੇ ਆ ਥੇਰਾ ਤਰਦੇ ਪਿੰਡ ਦੋਤੀ ਸਾਹਿਬ ਦੇ ਸਾਰੇ ਮੋਤਿਆ ਥੇ ਦੇ।
ਵਾਹ ਬਈ ਵਾਹ। ਇਹ ਫਰੀ ਸੇ ਫ੍ਰੀ ਸੇਵਾ।
ਹਾਂ, ਫੀ ਫੀ ਬਾਬੇ ਤੜੇ
ਤੇ ਮ- ਤੇ ਜੇ ਮੋਟਰਸਾਈਕਲ ਗਵਾ ਜੇ ਤਾਂ ਕਹਿੰਦੇ?
ਤੇ ਤੇ ਮੋਤਾ ਦਾਰ ਦੇ ਉਹਦੀ ਅਸੀਂ ਪੁੰਨ ਵਾਲੀ ਦਾ ਏ।
ਹਾਂ। ਉਹ ਬੱਲੇ, ਫੁੱਲ ਜ਼ਿੰਮੇਵਾਰੀ ਆ।
ਆਹ ਫੁੱਲ।
ਵਾਹ ਬਈ ਵਾਹ।
ਉਹ ਉਹਦੇ ਅੰਦਰ ਮੋਤਾ ਦਿੱਤਾ ਦਾ ਉੱਥੋਂ ਆ ਤੀਰਾ ਤੁੱਤਿਆ ਰੋ ਪਰ ਨਹੀਂ ਤੁੱਤਿਆ ਗਿਆ ਉੱਧਰ ਦਾ।
ਵਾਹ ਬਈ ਵਾਹ। ਨਹੀਂ ਚੁੱਕਿਆ ਗਿਆ।
ਕੋਈ ਤੁੱਤਿਆ ਨਹੀਂ ਗਿਆ ਉੱਧਰ ਦਾ।
ਬਿਲਕੁਲ ਜੀ, ਬਿਲਕੁਲ।
ਜਿੱਦਾਂ ਦਾ ਮੇਲਾ ਸ਼ੁਰੂ ਹੋਇਆ ਕੋਈ ਮੋਟਰ ਨਹੀਂ ਲਿਆ ਇੱਥੋਂ।
ਵਾਹ ਸ਼ੇਰਾ।
ਬਾਬੇ ਬੁੱਢੇ ਦੀ ਮਹਿਲ ਆਈ ਦੀ ਆ। ਮਾਰ ਡਾਲੀ ਨਾਲ ਪੂਰੀ ਤੇਰਾ ਦਿੱਤੀ।
ਹਾਂਜੀ ਹਾਂਜੀ। ਤੇ ਬੰਨ ਤੇ ਬੰਨ ਤੇ ਕਿੰਨੀ ਕੁ ਸੇਵਾ ਕੀਤੀ ਸੀ?
ਉਹ ਲੈ ਆ ਉੱਥੇ ਹੀ ਆਤੂ ਦਿੱਤੀ ਆ।
ਪੂਰੀ ਕੀਤੀ ਸੀ।
ਪੂਰੀ।
ਬੱਲੇ ਸ਼ੇਰਾ, ਵਾਹ ਜੀ ਵਾਹ।
ਹਾਂਜੀ।
ਤੁਹਾਡੀ ਆ ਗਈ ਆ। ਵਾਹ ਬਈ ਵਾਹ। ਤੇ ਹੋਰ ਸੰਗਤਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਹੋਰ ਤਾਂ ਤੈਨੂੰ ਆ ਸਾਰੇ ਹੀ ਭਾ ਥੇਰਾ ਤੜੋ ਹੱਥ ਦੋ ਤੇ ਬੇਤ ਟੁੜੂ ਤੜੋ ਧੋੜੀਆਂ ਭਰੋ ਸਾਰੇ।
ਵਾਹ ਜੀ ਵਾਹ।
ਹਾਂ, ਆ ਸਾਰੇ ਬਹੁਤ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਇੱਕ ਬੇ ਧੰਨਵਾਦ ਜੀ, ਧੰਨਵਾਦ। ਬੱਲੇ ਸ਼ੇਰਾ, ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਜੀ। ਬੜੀ ਵਧੀਆ ਗੱਲਬਾਤ ਦੱਸੀ ਮੁੰਡੇ ਨੇ। ਇਸ ਵੀਰ ਨੇ ਸੇਵਾ ਬਹੁਤ ਕੀਤੀ ਸੀ ਜੀ ਤੇ ਅੱਜ ਵੀ ਇੱਥੇ ਸਟੈਂਡ ਤੇ ਸੇਵਾ ਨਿਭਾ ਰਹੇ ਆ ਜੀ। ਉਹ ਆਂਦੇ ਆ ਪਹਿਲੀ ਗੱਲ ਤਾਂ ਫ੍ਰੀ ਸੇਵਾ ਚੱਲੀ ਆ, ਅਜੇ ਤੱਕ ਕੋਈ ਕਿਸੇ ਦਾ ਮੋਟਰਸਾਈਕਲ ਗਵਾਚਿਆ ਨਹੀਂ ਤੇ ਫੁੱਲ ਗਰੰਟੀ ਆਂਦੇ ਜੇ ਗਵਾਚ ਵੀ ਜਾਵੇ ਨਾ ਤੇ ਅਸੀਂ ਬੈਠੇ ਆ ਜੀ। ਵਾਹ ਜੀ ਵਾਹ। ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਲੈ ਬਾਬਾ ਤੇਰੀ।
ਬਾਕੀ ਦੇਖ ਸਕਦੇ ਆ ਜੀ ਜਿਹੜੀ ਇਹ ਸੇਵਾ ਕੀਤੀ ਗਈ ਆ ਨੌਜਵਾਨਾਂ ਵੱਲੋਂ ਫ੍ਰੀ ਸੇਵਾ, ਕਿੱਥੋਂ ਤੱਕ ਮੋਟਰਸਾਈਕਲ ਖੜੇ ਆ, ਬੜੀ ਦੂਰ ਤੱਕ ਮੋਟਰਸਾਈਕਲ ਖੜੇ ਹੋਏ ਆ ਜੀ। ਤੇ ਬੜੀ ਸੇਵਾ ਬਾਈ ਜੀ ਇਹਨਾਂ ਨੌਜਵਾਨਾਂ ਵੱਲੋਂ। ਵੇਖੋ ਕਿੱਥੋਂ ਤੱਕ ਮੋਟਰਸਾਈਕਲ ਲੱਗੇ ਆ। ਘੱਟ ਤੋਂ ਘੱਟ ਵੀ ਇੱਕ ਗੱਲ ਕਰੀਏ ਤੇ ਦਸ ਹਜ਼ਾਰ ਤੋਂ ਪਲੱਸ ਹੀ ਹੋ ਸਕਦੇ ਜਿਹੜੇ ਇੱਥੇ ਮੋਟਰਸਾਈਕਲ ਖੜੇ ਆ ਬਾਈ ਜੀ। ਜਿਹੜੀ ਵੱਡੀਆਂ ਲਾਈਨਾਂ ਵੇਖੋ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ, ਬੜੀ ਵੱਡੀ ਗਿਣਤੀ ਦੇ ਵਿੱਚ ਬਾਈ ਜੀ ਮੋਟਰਸਾਈਕਲ ਆ ਪਾਰਕਿੰਗ ਜਿੱਥੇ ਲਾਈ ਗਈ ਆ। ਕਿਰਪਾ ਹੈ ਜੀ ਇਸ ਨਗਰ ਤੇ। ਤੇ ਨੌਜਵਾਨ ਵੇਖੋ ਇੱਥੇ ਪੂਰੀ ਨਿਗਰਾਨੀ ਰੱਖ ਰਹੇ ਆ ਵੀ ਇਹ ਨਹੀਂ ਕੋਈ ਕਿਸੇ ਨਾਲ ਛੇੜਖਾਨੀ ਕਰੂ ਜਾਂ ਕੋਈ ਕਿਸੇ ਦੀ ਚੀਜ਼ ਬਦਲ ਲੂ। ਚਾਰੇ ਪਾਸੇ ਇਹ ਵੀਰ ਛਾਏ ਹੋਏ ਆ ਜੀ ਤੇ ਨਿਗਰਾਨੀ ਰੱਖੀ ਜਾ ਰਹੀ ਆ ਜੀ ਸੇਵਾ ਦੇ ਵਿੱਚ। ਤੇ ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ।